ਜਿਹੜੇ ਬੰਦੇ ਨਸ਼ਾ ਵੇਚ ਰਹੇ ਹਨ, ਉਹਨਾਂ ਖਿਲਾਫ ਹੋਵੇਗੀ ਸਖਤ ਕਾਰਵਾਈ। ਇਹ ਕਹਿਣਾ ਹੈ ਖੰਨਾ ਦੇ ਐਸਐਸਪੀ ਮੈਡਮ ਅਸ਼ਵਨੀ ਗੋਟਿਆਲ ਦਾ। ਦੱਸ ਦਈਏ ਕਿ ਪੁਲਿਸ ਜ਼ਿਲ੍ਹਾ ਖੰਨਾ ਦੀ ਐਸਐਸਪੀ ਮੈਡਮ ਅਸ਼ਵਨੀ ਗੋਟਿਆਲ ਦੀ ਅਗਵਾਈ ਵਿੱਚ ਅੱਜ ਸਿਟੀ ਖੰਨਾ ਵਿੱਚ ਸਰਚ ਆਪਰੇਸ਼ਨ ਚਲਾਇਆ ਗਿਆ, ਆਪਰੇਸ਼ਨ ਈਗਲ। ਇਸ ਸੰਬੰਧੀ ਮੈਡਮ ਅਸ਼ਵਨੀ ਗੋਟਿਆਲ
ਕੋਸ਼ਿਸ਼ ਹੈ ਜੀ। ਗੱਲ ਇਹ ਹੁੰਦਾ ਹੈ ਕਿ ਜਦੋਂ ਇਨਫੈਕਟ ਏਰੀਆ ਤਾਂ ਕਰਕੇ ਚੂਜ਼ ਕੀਤਾ ਜਾਂਦਾ ਹੈਗਾ, ਇੱਕ ਤਾਂ ਹਿਸਟਰੀ ਹੁੰਦੀ ਹੈ ਉੱਥੋਂ ਦੀ, ਪਰਚੇ ਜ਼ਿਆਦਾ ਹੁੰਦੇ ਨੇ, ਔਰ ਦੂਜੀ ਹੁੰਦੀ ਹੈ ਕਿ ਪਬਲਿਕ ਦੀ ਫੀਡਬੈਕ ਹੁੰਦੀ ਹੈ ਕਿ ਇੱਥੇ ਬਹੁਤ ਜ਼ਿਆਦਾ ਜੋ ਹੈਗਾ ਉਹ ਨਸ਼ਾ ਚੱਲ ਰਹੀ ਹੈਗੀ। ਤਾਂ ਉਹ ਦੋਵਾਂ ਨੂੰ ਨਜ਼ਰ ਦੇ ਰੱਖਦੇ ਹੋਏ, ਪਬਲਿਕ ਫੀਡਬੈਕ ਨੂੰ ਨਜ਼ਰ
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਖੰਨਾ ਤੋਂ ਤੇਜਿੰਦਰ ਸਿੰਘ ਆਰਟਿਸਟ ਅਤੇ ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
ਜਿਹੜੇ ਬੰਦੇ ਨਸ਼ਾ ਵੇਚ ਰਹੇ ਹਨ, ਉਹਨਾਂ ਖਿਲਾਫ ਹੋਵੇਗੀ ਸਖਤ ਕਾਰਵਾਈ। ਇਹ ਕਹਿਣਾ ਹੈ ਖੰਨਾ ਦੇ ਐਸਐਸਪੀ ਮੈਡਮ ਅਸ਼ਵਨੀ ਗੋਟਿਆਲ ਦਾ। ਦੱਸ ਦਈਏ ਕਿ ਪੁਲਿਸ ਜ਼ਿਲ੍ਹਾ ਖੰਨਾ ਦੀ ਐਸਐਸਪੀ ਮੈਡਮ ਅਸ਼ਵਨੀ ਗੋਟਿਆਲ ਦੀ ਅਗਵਾਈ ਵਿੱਚ ਅੱਜ ਸਿਟੀ ਖੰਨਾ ਵਿੱਚ ਸਰਚ ਆਪਰੇਸ਼ਨ ਚਲਾਇਆ ਗਿਆ, ਆਪਰੇਸ਼ਨ ਈਗਲ। ਇਸ ਸੰਬੰਧੀ ਮੈਡਮ ਅਸ਼ਵਨੀ ਗੋਟਿਆਲ ਨੇ ਕਿਹਾ ਕਿ ਇਹ ਕਾਸੋ ਆਪਰੇਸ਼ਨ ਪੂਰੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ 'ਚ ਚਲਾਇਆ ਜਾ ਰਿਹਾ ਹੈ, ਜਿਵੇਂ ਕਿ ਪੰਜਾਬ ਸਰਕਾਰ ਵੱਲੋਂ ਨਸ਼ੇ ਤੇ ਪੂਰਨ ਤੌਰ ਤੇ ਕਾਬੂ ਪਾਣਾ ਅਤੇ ਨਸ਼ੇ ਨੂੰ ਜੜ੍ਹੋਂ ਖਤਮ ਕਰਨਾ ਹੈ। ਜਿਹੜਿਆਂ ਇਲਾਕਿਆਂ 'ਚ ਗੈਰ ਕਾਨੂੰਨੀ ਗਤੀਵਿਧੀਆਂ ਚੱਲ ਰਹੀਆਂ ਹਨ ਜਾਂ ਉਹ ਇਲਾਕੇ ਪਬਲਿਕ ਦੀ ਨਜ਼ਰ ਵਿੱਚ ਹਨ, ਉਹਨਾਂ ਇਲਾਕਿਆਂ 'ਚ ਸਾਡੇ ਵੱਲੋਂ ਇਹ ਕਾਸੋ ਆਪਰੇਸ਼ਨ ਚਲਾਏ ਜਾ ਰਹੇ ਹਨ, ਜਿਸ ਵਿੱਚ ਪੁਲਿਸ ਜ਼ਿਲ੍ਹਾ ਖੰਨਾ ਦੇ ਸਾਰੇ ਹੀ ਡੀਐਸਪੀ ਆਪਣੇ ਆਪਣੇ ਇਲਾਕਿਆਂ 'ਚ ਇਹ ਈਗਲ ਆਪਰੇਸ਼ਨ ਚਲਾ ਰਹੇ ਹਨ।
ਜੀ, ਅੱਜ ਤੁਸੀਂ ਜਿਵੇਂ ਦੇਖ ਰਹੇ ਹੋਣੇ, ਸਵੇਰ ਤੋਂ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਓਪਸ ਈਗਲ, ਆਪਰੇਸ਼ਨ ਈਗਲ ਜੋ ਹੈਗਾ ਉਹ ਸ਼ੁਰੂ ਹੋਇਆ ਹੋਇਆ। ਤਾਂ ਇਹਦੇ ਤਹਿਤ ਸਾਡਾ ਮਕਸਦ ਇਹ ਹੈਗਾ ਕਿ ਜਿਵੇਂ ਪੰਜਾਬ ਗਵਰਨਮੈਂਟ ਦਾ ਜੋ ਪ੍ਰਾਇਓਰਿਟੀ ਹੈਗੀ ਆ, ਤਾਂ ਨਸ਼ੇ ਦੇ ਖਿਲਾਫ ਕੰਪਲੀਟ ਕੰਟਰੋਲ ਹੋਣਾ ਔਰ ਉਹਦੇ ਤੇ ਪੂਰਾ ਨੱਥ ਪਾਉਣਾ, ਉਹਦੇ ਤਹਿਤ ਅੱਜ ਦਾ ਜੋ ਹੈਗਾ ਇਹ ਆਪਰੇਸ਼ਨ ਅਸੀਂ ਸ਼ੁਰੂ ਕੀਤੀ ਹੈਗੀ ਹੈ। ਇਹਦੇ ਵਿੱਚ ਜ਼ਿਲ੍ਹਿਆਂ ਦੇ ਜੋ ਆਲਰੇਡੀ ਮਤਲਬ ਕੰਪਲੇਨ ਜਿੱਥੇ ਸਾਨੂੰ ਬਹੁਤ ਜ਼ਿਆਦਾ ਆਉਂਦੇ ਨੇ ਕਿ ਕੁਝ ਇੱਦਾਂ ਦੀ ਥਾਂ ਹੈਗੀ ਜਿੱਥੇ ਨਸ਼ਾ ਵਿਕਦੀ ਹੈਗੀ ਹੈ, ਉੱਥੇ ਹੋਰ ਕ੍ਰਿਮੀਨਲ ਐਕਟੀਵਿਟੀ ਦੀ ਗੜ੍ਹ ਹੈਗੇ, ਉੱਥੋਂ ਉਸ ਤਰੀਕੇ ਦੇ ਏਰੀਆਜ਼ ਨੂੰ ਅਸੀਂ ਚੁਣੇ ਸੀਗੇ। ਕੁਝ ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀਗਾ ਉਹਦਾ, ਉਹਨਾਂ ਦੇ ਤਹਿਤ ਅੱਜ ਜੋ ਹੈਗਾ ਇਹ ਸਿਟੀ ਏਰੀਆ ਦੇ ਵਿੱਚ ਜੋ ਹੈ ਮਤਲਬ ਆਪਣੇ ਡੀਐਸਪੀ ਸਿਟੀ ਸਾਹਿਬ ਹੈ, ਉਹ ਇੱਥੇ ਕਰ ਰਹੇ ਨੇ। ਇਹਦੇ ਤਰੀਕੇ ਸੇ ਜੋ ਸਾਡੀ ਪਾਇਲ ਦਾ ਹੈਗਾ, ਡੀਐਸਪੀ ਪਾਇਲ, ਉਹਨੇ ਆਪਣੇ ਏਰੀਆ 'ਚ ਕਰ ਰਹੇ ਹੈਗੇ ਔਰ ਨਾਲੇ ਜੋ ਆਪਣੇ ਦੂਜੇ ਡੀਐਸਪੀ ਸਾਹਿਬ ਨੇ, ਉਹ ਆਪਣੇ ਏਰੀਆ 'ਚ ਕਰ ਰਹੇ ਹੈਗੇ। ਤਾਂ ਕੰਪਲੀਟਲੀ ਓਵਰਆਲ ਪੰਜਾਬ ਦੇ ਵਿੱਚ ਜੋ ਹੈਗਾ ਅੱਜ ਦਾ ਇਹ ਆਪਰੇਸ਼ਨ ਚੱਲਿਆ। ਰਿਕਵਰੀਜ਼ ਹੈ ਔਰ ਜੋ ਇਹਨਾਂ ਦੀ ਰਾਉਂਡ ਅਪ, ਜੋ ਸਸਪੈਕਟਡ ਪਰਸਨਸ ਨੇ, ਉਹਨਾਂ ਦੀ ਜੋ ਹੈਗਾ ਪੁੱਛਗਿੱਛ ਜੋ ਹੈਗਾ ਸ਼ਹਿਰ ਚੱਲ ਰਹੀ ਹੈ। ਸਾਡੀ ਪੂਰੀ ਕੋਸ਼ਿਸ਼ ਹੈ ਜੀ। ਗੱਲ ਇਹ ਹੁੰਦਾ ਹੈ ਕਿ ਜਦੋਂ ਇਨਫੈਕਟ ਏਰੀਆ ਤਾਂ ਕਰਕੇ ਚੂਜ਼ ਕੀਤਾ ਜਾਂਦਾ ਹੈਗਾ, ਇੱਕ ਤਾਂ ਹਿਸਟਰੀ ਹੁੰਦੀ ਹੈ ਉੱਥੋਂ ਦੀ, ਪਰਚੇ ਜ਼ਿਆਦਾ ਹੁੰਦੇ ਨੇ, ਔਰ ਦੂਜੀ ਹੁੰਦੀ ਹੈ ਕਿ ਪਬਲਿਕ ਦੀ ਫੀਡਬੈਕ ਹੁੰਦੀ ਹੈ ਕਿ ਇੱਥੇ ਬਹੁਤ ਜ਼ਿਆਦਾ ਜੋ ਹੈਗਾ ਉਹ ਨਸ਼ਾ ਚੱਲ ਰਹੀ ਹੈਗੀ। ਤਾਂ ਉਹ ਦੋਵਾਂ ਨੂੰ ਨਜ਼ਰ ਦੇ ਰੱਖਦੇ ਹੋਏ, ਪਬਲਿਕ ਫੀਡਬੈਕ ਨੂੰ ਨਜ਼ਰ ਦੇ ਰੱਖਦੇ ਹੋਏ ਅਸੀਂ ਸਾਡਾ ਜੋ ਹੈਗਾ ਆਪਰੇਸ਼ਨ ਚੱਲਦੇ ਹੈਗੇ। ਔਰ ਜੋ ਤੁਹਾਡੀ ਸਵਾਲ ਹੈਗੇ ਕਿ ਕਦ ਤੱਕ ਇਹ ਨਸ਼ਾ ਮੁਕਤ ਹੋਣਾ ਹੈਗਾ, ਇਹਦੇ ਵਿੱਚ ਸਾਡੀ ਪੂਰੀ ਕੋਸ਼ਿਸ਼ ਹੈਗੀ ਆ, ਜੇ ਬੰਦੇ ਇਹਦੇ ਤੇ ਇੱਥੇ ਨਸ਼ੇ ਦੀ ਪੈਡਲਿੰਗ ਕਰ ਰਹੇ ਹੈਗੇ ਆ, ਜੋ ਨਸ਼ਾ ਵੇਚ ਰਹੇ ਆ, ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਹੋਊਗਾ ਔਰ ਜੋ ਇਹਦੇ ਆਦੀ ਹੈਗੇ ਆ, ਜੋ ਐਡਿਕਟਡ ਹੈਗੇ ਨੇ, ਉਹਨਾਂ ਦੀ ਜੋ ਹੈਗਾ ਮੈਡੀਕਲ ਵਗੈਰਾ ਦੀ ਫੈਸਿਲਿਟੀਜ਼ ਕਰਵਾ ਕੇ ਉਹਨਾਂ ਨੂੰ ਆਪਾਂ ਡੀ ਐਡਿਕਟ ਕਰਨ ਦੀ ਕੋਸ਼ਿਸ਼ ਕਰਾਂਗੇ। Thank you.